ਹੋ ਸਕੇ ਦਿਮਾਗ 'ਚ ਵੀ ਚਲਾ ਲਿਓ, ਉਹਦੀ ਵੀ ਗੰਦਗੀ ਸਾਫ਼ ਹੋ ਜਾਊਗੀ।
ਨੀ ਟਲ ਜਾ ਟਲ ਜਾ, ਮੇਰੇ ਕੋ ਹੱਥ ਨਾ ਹੌਲਾ ਕਰਾ ਲਈ ਤੂੰ। ਇੱਥੇ ਕੋ ਕੁੱਤੇ ਵਾਂਗੂ ਭੌਂਕੀ ਜਾਨੀ ਆ, ਇੱਥੇ ਆਣ ਕੇ ਮੇਰੇ ਨਾਲ ਗੱਲ ਕਰ। ਉਦੋਂ ਤੇ ਤੂੰ ਬਚ ਗਈ ਹੈ ਨਾ, ਅੱਜ ਨਹੀਂ ਬਚਦੀ। ਆ ਇੱਧਰ ਕਿਉਂ ਛੱਡ ਇੱਧਰ ਆ, ਤੇਰੇ ਮੈਂ ਜੁੰਡੇ ਛੱਡ
ਨਹੀਂ ਭਾਬੀ, ਇਹਨੂੰ ਜਾਣ ਦੇ।
ਤੂੰ
ਤੈਨੂੰ ਮੈਂ। ਅਮਰ ਤੂੰ ਛੱਡ ਦੋ ਮੰਮੀ, ਤੂੰ ਮੈਨੂੰ ਇੱਧਰ ਆ, ਇੱਧਰ ਆ।
ਛੱਡ
ਉਹਨੂੰ ਕੁਛ ਹੋ ਗਿਆ ਨਾ ਤੇ ਤੇਰੇ ਨਾਲ ਲੱਗ ਜਾਣੀ ਆ।
ਡੈਣ ਅੰਤਰੀ ਕਿਤੇ।
ਇੱਧਰ ਆ, ਤੈਨੂੰ ਕਿੱਦਾਂ ਸੁੱਟਾਂ।
ਅਨਪੜ੍ਹ ਅਨਪੜ੍ਹ ਗਵਾਰ।
ਅਮਨ, ਪੜ੍ਹਦੀ ਪੁੜਦੀ ਵੀ ਹੈਗੀ ਕਿ ਟਾਈਮ ਪਾਸ ਹੀ ਕਰਨ ਜਾਂਦੀ ਸਕੂਲੇ?
ਉਹ ਨਹੀਂ ਵੀਰੇ, ਪੜ੍ਹਦੀ ਵੀ ਆ।
ਅੱਛਾ, ਕਦੋਂ ਪੇਪਰ ਤੇਰੇ?
ਬਸ ਆ ਥੋੜੇ ਦਿਨ ਹੀ ਰਹਿ ਗਏ ਆ, ਅਗਲੇ ਮਹੀਨੇ ਸ਼ੁਰੂ ਹੋ ਜਾਣੇ ਆ।
ਜੇ ਕੋਈ ਨਾ ਸਮਝ ਲੱਗੂ ਤੇ ਭਾਬੀ ਆਪਣੇ ਨੂੰ ਪੁੱਛ ਲਈ, ਪੂਰੀਆਂ ਪੰਜ ਜਮਾਤਾਂ ਪੜ੍ਹੀ।
ਜਾ ਵੀਰੇ।
ਵੇਲਾ ਕਿੱਦਾਂ ਮਖੌਲ ਕਰਦੇ, ਪਹਿਲਾਂ ਨਹੀਂ ਵੇਖਿਆ, ਹੁਣ ਮਖੌਲ ਕਰਦੇ ਮੈਨੂੰ।
ਰਾਜ ਘਰੇ ਜੇ ਬੂਹਾ ਮਾਰ ਦਵਾਂ ਉਹਨਾਂ ਦਾ।
ਪੂਰੀਆਂ ਪੰਜ ਪੜ੍ਹੀ ਅਗਲੀ, ਪੂਰੀਆਂ ਪੰਜ।
ਹਾਏ ਹਾਏ, ਆ ਕਿੱਥੋਂ ਆ ਗਈ ਵਿਹਲੜ ਜਿਹੀ ਥਾਂ।
ਹਾਏ ਨੀ, ਚੁੱਪ ਕਰ ਜਾ, ਸੁਣ ਲੂਗੀ ਅਗਲੀ।
ਸੌਂਦੀ ਤੇ ਸੁਣ ਲੈ, ਡਰ ਮਾਰਿਆ ਇਹਦਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਮਾਸੀ।
ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਉਹ ਮਾਸੀ, ਇੱਥੇ ਨਾ ਪਿਓ।
ਕਿਉਂ?
ਉਹ ਮੰਜਾ ਸਾਡਾ ਪੋਲਾ ਜਿਹਾ ਤੇ ਟੁੱਟ ਜਾਣਾ ਜੇ।
ਹਾਏ ਹਾਏ, ਮੈਂ ਐਡੀ ਮੋਟੀ ਆ।
ਨਹੀਂ ਮਾਸੀ, ਬਹਿ ਜਾ।
ਕੱਲ ਤੂੰ ਕੋਈ ਮਖੌਲ ਕਰੀ ਜਾਨੀ। ਮਾਸੀ, ਇਹਦਾ ਸੁਭਾਅ ਇਦਾਂ ਦਾ ਵਾ, ਇਹ ਮਖੌਲ ਕਰਦੀ ਰਹਿੰਦੀ ਹੈ, ਇਹਦਾ ਨਾ ਗੁੱਸਾ ਕਰੀ।
ਚੱਲ ਕੋਈ, ਮੈਂ ਨਹੀਂ ਕੀਤਾ ਗੁੱਸਾ। ਮੇਰਾ ਨੂੰਹ ਪੁੱਤ ਗਿਆ ਸੀ ਸ਼ਹਿਰ ਤੇ ਮੇਰਾ ਕੱਲੀ ਦਾ ਘਰ ਜੀ ਨਹੀਂ ਲੱਗਣ ਡਿਆ, ਤੇ ਮੈਂ ਕਿਹਾ ਇੱਧਰ ਹੀ ਗੇੜਾ ਗੂੜਾ ਲਾ ਕੇ ਆਉਣੀ ਆ।
ਜਿਹੜਾ ਮਾਰਨ ਨੂੰ ਸਾਡਾ ਘਰ ਗੇੜੀ ਰੂਹ ਤੇ ਭਲਾ।
ਚੱਲ ਨੀ, ਕੀ ਦੰਦ ਜੇ ਕੱਢੀ ਜਾਂਦੀਆਂ ਜੇ? ਜਾ ਮਾਸੀ, ਇਹ ਚਾਹ ਬਣਾ ਕੇ ਲਿਆ।
ਲੈ ਚਾਹ ਕਾਹਦੀ ਬਣਾਵਾਂ? ਖੰਡ ਤੇ ਘਰੇ ਕਿਲੋ ਵੀ ਨਹੀਂ ਹੈਗੀ, ਤੇ ਜਾਓ ਕਿਲੋ ਖੰਡ ਫੜ ਕੇ ਲਿਆਓ ਦੁਕਾਨ ਤੋਂ ਜਾ ਕੇ।
ਲਿਆ ਦੇਣਾ ਸਾਨੂੰ, ਜਾ ਚੁੱਪ ਚਾਹ ਪੱਤੀ ਧਰ ਮੈਂ ਲਿਆ।
ਕੋਈ ਨਹੀਂ, ਧਰ ਦਿੰਨੀ ਆ।
ਹੈ ਨੀ, ਤੂੰ ਉਹਨੂੰ ਸਿਆਣੇ ਬਿਆਣੇ ਨੂੰ ਕਿਲੋ ਖੰਡ ਲੈਣ ਭੇਜ ਦਿੱਤਾ ਸੀ, ਤੁਸੀਂ ਇਕੱਠਾ ਸੌਦਾ ਨਹੀਂ ਪਾਉਂਦੇ?
ਨਹੀਂ ਮਾਸੀ, ਅਸੀਂ ਇੱਥੋਂ ਕਿਲੋ ਖੰਡ ਫੜ ਲਿਆਈ ਦੀ, ਜਿੰਨੀ ਚਾਹੀਦੀ ਹੁੰਦੀ ਆ, ਐਵੇਂ ਇਕੱਠਾ ਸੌਦਾ ਪਾਈ ਜਾਓ।
ਇਹੋ ਹੀ ਤੇ ਪੜ੍ਹਿਆ ਲਿਖਿਆ ਦਾ ਤੈਨੂੰ ਪੜ੍ਹਨ ਦਾ ਫਰਕ ਆ। ਮੇਰੀ ਨੂੰਹ ਪੜ੍ਹੀ ਲਿਖੀ ਆ ਨਾ, ਉਹ ਮਹੀਨੇ ਦਾ ਇਕੱਠਾ ਹੀ ਸੌਦਾ ਪਾ ਦਿੰਦੀ ਆ, ਬਾਰ-ਬਾਰ ਦੁਕਾਨਾਂ ਦੇ ਚੱਕਰ ਨਹੀਂ ਲਾਉਣੇ ਪੈਂਦੇ।
ਠੀਕ ਹੈ ਮਾਸੀ।
ਓਹੋ ਮੰਮਾ, ਤੁਸੀਂ ਇੱਥੇ ਬੈਠੇ ਜੇ, ਮੈਂ ਤੁਹਾਨੂੰ ਘਰੇ ਲੱਭਦੀ ਆਈ ਆ।
ਆ ਗਏ ਤੁਸੀਂ?
ਹਾਂਜੀ।
ਮੈਂ ਤੇ ਘਰ ਇਕੱਲੀ ਦਾ ਜੀ ਨਹੀਂ ਲੱਗਣ ਡਿਆ ਤੇ ਮੈਂ ਕਿਹਾ ਚੱਲ ਇੱਥੇ ਬਹਿ ਜੰਨੀ ਘੜੀ।
ਓਹੋ, ਚਲੋ ਆਓ ਘਰ ਚੱਲੀਏ, ਮੈਂ ਤੁਹਾਡੇ ਵਾਸਤੇ ਬੜੀ ਵਧੀਆ ਚੀਜ਼ ਲੈ ਕੇ ਆਈ ਹਾਂ ਇੱਕ।
ਕੀ ਲੈ ਕੇ ਆਈ?
ਮੰਮਾ, ਤੁਸੀਂ ਕਹਿੰਦੇ ਸੀ ਨਾ ਨੀਵੇਂ ਲੱਕ ਹੋ ਕੇ ਝਾੜੂ ਨਹੀਂ ਲੱਗਦਾ, ਇਸ ਕਰਕੇ ਮੈਂ ਤੁਹਾਡਾ ਕੰਮ ਨਾ ਈਜੀ ਕਰ ਦਿੱਤਾ।
ਭਾਬੀ, ਈਜ਼ੀ ਹੋਣਾ ਵਾ।
ਹਾਂ, ਉਹੀ ਆ।
ਨਹੀਂ, ਉਹ ਕਿੱਦਾਂ?
ਮੰਮਾ, ਮੈਂ ਤੁਹਾਡੇ ਲਈ ਨਾ ਵਾਕ ਮਨੀਲਨ ਲਿਆਂਦਾ ਵਾ, ਤੁਹਾਡਾ ਕੰਮ ਹੈ ਸੌਖਾ ਹੋ ਜਾਣਾ ਵਾ।
ਅੱਛਾ।
ਭਾਬੀ, ਕਿਹੜਾ ਵਾਕ?
ਦੀਦੀ, ਉਹ ਕੀ ਹੁੰਦਾ ਆ?
ਓਹੋ, ਤੁਹਾਨੂੰ ਅਨਪੜ੍ਹਾਂ ਨੂੰ ਕੀ ਪਤਾ ਹੋਵੇ ਵੀ ਉਹ ਕੀ ਹੁੰਦੀ ਆ।
ਨਹੀਂ, ਉਹ ਹੁੰਦੀ ਕੀ ਆ, ਮੈਨੂੰ ਦੱਸ ਦੇ।
ਉਹ ਮੰਮਾ, ਜਿਹੜਾ ਕਚਰਾ ਕੁਚਰਾ ਸਾਰਾ ਖਿਲਰਿਆ ਹੁੰਦਾ ਵਾ ਨਾ, ਤੇ ਜਿੱਦਾਂ ਲੋਕੀ ਬਾਹਰ ਰੱਖਦੇ ਆ ਨਾ, ਸਿਰਫ ਤੁਸੀਂ ਉਹਨੂੰ ਫੜਨਾ ਹੀ ਆ ਤੇ ਉਹਨੇ ਕਚਰਾ ਕੁਚਰਾ ਸਾਰਾ ਆਪਣੇ ਅੰਦਰ ਖਿੱਚ ਲੈਣਾ ਵਾ।
ਅੱਛਾ।
ਤੇ ਡਸਟ ਸਾਰੀ ਆਪਣੇ ਅੰਦਰ ਖਿੱਚ ਲੈਣੀ ਆ ਤੇ ਉਹ ਤੁਹਾਨੂੰ ਜ਼ਿਆਦਾ ਖੇਚਲ ਨਹੀਂ ਕਰਨ ਦੀ ਲੋੜ ਹੈਗੀ।
ਠੀਕ ਆ।
ਤੇ ਉਹਨੂੰ ਬਾਹਰ ਇਹੋ ਚੀਜ਼ਾਂ ਵਰਤਦੇ ਆ, ਤੇ ਇਸ ਕਰਕੇ ਮੈਂ ਕਿਹਾ ਮੰਮਾ ਦਾ ਲੱਕ ਦਰਦ ਹੁੰਦਾ ਵਾ ਤੇ ਫਿਰ ਮੰਮਾ ਵਾਸਤੇ ਇਹੀ ਲੈ ਜਾਂਦੇ ਆ।
ਅੱਛਾ ਅੱਛਾ।
ਅੱਛਾ ਭਾਬੀ, ਉਹਨੂੰ ਵੈਕਿਊਮ ਕਲੀਨਰ ਕਹਿੰਦੇ ਆ, ਵਾਕਮ ਕਲੀਨਰ ਨਹੀਂ।
ਨਹੀਂ, ਆਹੋ, ਉਹਨੂੰ ਹੀ ਕਹਿੰਦੇ ਆ।
ਵੇਖਿਆ ਮੇਰੀ ਨੂੰਹ ਦਾ ਕਿੰਨਾ ਦਿਮਾਗ ਹੈ, ਕਿੰਨੀ ਪੜ੍ਹੀ ਲਿਖੀ ਆ, ਕਿੰਨੇ ਕੰਮ ਦੀ ਚੀਜ਼ ਲੈ ਕੇ ਆਈ ਹੈ ਮੇਰੇ ਵਾਸਤੇ।
ਮੰਮੀ, ਦਿਮਾਗ ਕਿਉਂ ਨਾ ਹੋਵੇ, ਪੂਰੇ ਕਾਲਜ ਦੇ ਵਿੱਚ ਨਾ ਮਿਸ ਮਲਵੈਣ ਸੀ ਮੈਂ। ਨਾਲੇ ਨਾ ਕਾਲਜ ਦੇ ਵਿੱਚ ਨਾ ਮੈਨੂੰ ਟੁੱਪਰ ਕਹਿੰਦੇ ਸੀ। ਪੇਕਿਆਂ ਦੇ ਵਿੱਚ ਨਾ ਜਿੰਨੀ ਕਾਲਜ ਮੈਨੂੰ ਹੀ ਨਾ, ਓਨੀ ਕਿਸੇ ਨੂੰ ਨਹੀਂ ਹੈਗੀ। ਵੱਡੀਆਂ ਗੱਲਾਂ ਕਰਦੀਆਂ ਅਨਪੜ੍ਹ।
ਕੀ?
ਉਹ ਭਾਬੀ, ਨੌਲੇਜ ਕਹਿਣਾ ਸੀ।
ਨਹੀਂ, ਤੈਨੂੰ ਬੜਾ ਪਤਾ ਵਾ, ਕੇ ਤੋਂ ਸ਼ੁਰੂ ਹੁੰਦਾ ਨਾ ਕਾਲਜ ਹੀ ਹੁੰਦਾ ਵਾ।
ਭਾਬੀ, ਕੇ ਨਾ ਸਾਇਲੈਂਟ ਹੁੰਦਾ ਆ, ਪਰ ਤੁਸੀਂ ਆਪ ਨਹੀਂ ਕਦੀ ਸਾਇਲੈਂਟ ਰਹੇ, ਤੁਸੀਂ ਅੱਖਰਾਂ ਨੂੰ ਕਿੱਥੋਂ ਸਾਇਲੈਂਟ ਰਹਿਣ ਦੇਣਾ।
ਕੀ ਕਿਹਾ ਈ? ਥੋੜਾ ਉੱਚੀ ਬੋਲ।
ਉਹ ਕੁਛ ਨਹੀਂ ਭਾਬੀ, ਤੁਹਾਡੀ ਤਾਰੀਫ ਹੀ ਕੀਤੀ ਆ।
ਚੱਲ ਮਨਪ੍ਰੀਤ, ਚੱਲੀਏ ਘਰ। ਵਿਖਾ ਮੈਨੂੰ ਕੀ ਲਿਆਈ ਆ ਤੂੰ ਮੇਰੇ ਲਈ।
ਚਲੋ ਮੰਮਾ।
ਚੱਲ ਰਾਜ, ਤੂੰ ਵੀ ਲੈ ਆਈ ਵਾਕਮ ਕਲੀਨਰ ਜਿਹਾ।
ਓਹੋ ਮੰਮਾ, ਉਹਨੂੰ ਚਲਾਉਣਾ ਰਾਜ ਦੇ ਵੱਸ ਦੀ ਨਹੀਂ ਗੱਲ ਹੈਗੀ।
ਕਿਉਂ ਭਾਬੀ, ਉਹ ਮਾਸੀ ਨੇ ਵੀ ਤੇ ਚਲਾਉਣਾ ਹੀ ਆ।
ਓਹੋ, ਮੰਮਾ ਨੂੰ ਤੇ ਮੈਂ ਸਿਖਾਉਣਾ ਵਾ। ਚੱਲ ਕੋਈ ਨਾ, ਤੈਨੂੰ ਵੀ ਸਿਖਾ ਦਾਂਗੀ ਰਾਜ।
ਬਸ, ਕੋਈ ਲੋੜ ਨਹੀਂ ਮੈਨੂੰ ਸਿਖਾਉਣ ਦੀ, ਆਪੇ ਸਿੱਖ ਲੂੰਗੀ ਮੈਂ। ਕਿੱਡਾ ਮੈਨੂੰ ਅਨਪੜ੍ਹ ਸਮਝਦੀਆਂ ਦੋਵੇਂ ਨੌ ਸੱਸ, ਆਪਣੇ ਆਪ ਨੂੰ ਪੜ੍ਹੀਆਂ ਲਿਖੀਆਂ ਸਮਝਦੀਆਂ ਵਾਂ। ਮਾਸੀ, ਤੂੰ ਹਰ ਵੇਲੇ ਆਪਣੀ ਨੂੰਹ ਨੂੰ ਮੇਰੀ ਨੂੰਹ ਪੜ੍ਹੀ ਲਿਖੀ, ਮੇਰੀ ਨੂੰਹ ਪੜ੍ਹੀ ਲਿਖੀ ਕਰਦੀ ਰਹਿੰਦੀ ਆ। ਬੜੇ ਚਿਰ ਦੀ ਚੁੱਪ ਆ, ਤੁਹਾਡੀਆਂ ਗੱਲਾਂ ਸੁਣ ਡਈ ਆ, ਹੁਣ ਨਹੀਂ ਮੇਰੇ ਤੋਂ ਸੁਣੀਆਂ ਜਾਣ ਡੀਆਂ।
ਹੁਣ ਅਨਪੜ੍ਹ ਨੂੰ ਅਨਪੜ੍ਹ ਹੀ ਕਵਾਂਗੇ, ਹੋਰ ਕੀ ਕਵਾਂਗੇ?
ਅਨਪੜ੍ਹ ਕਿਹਨੂੰ ਕਹਿਣ ਡਈ ਆ? ਪੂਰੀਆਂ ਪੰਜ ਪੜ੍ਹੀ ਪੰਜ। ਕਿੱਡੀਆਂ ਗੱਲਾਂ ਮਾਰਦੀ, ਮੈਨੂੰ ਅਨਪੜ੍ਹ ਦੱਸਦੀ ਆ।
ਹਾਏ ਹਾਏ ਕੁੜੇ, ਤੂੰ ਤਾਂ ਸਾਡੀਆਂ ਗੱਲਾਂ ਦਾ ਗੁੱਸਾ ਹੀ ਕਰ ਲਿਆ ਵਾ।
ਓਹੋ, ਬੜੇ ਰੰਗ ਲਾ ਤੇ ਤੂੰ। ਵਾਕ ਮਨੀਲਰ ਦਾ ਤੈਨੂੰ ਪਤਾ ਨਹੀਂ ਆ ਉਹ ਹੁੰਦਾ ਕੀ ਆ।
ਆਈ ਵੱਡੀ ਪੜ੍ਹੀ ਲਿਖੀ। ਵਾਕ ਨਹੀਂ ਹੁੰਦਾ, ਵੈਕਿਊਮ ਕਲੀਨਰ ਹੁੰਦਾ ਵਾ। ਹੁਣੇ ਅਮਨ ਨੇ ਦੱਸਿਆ, ਸਮਝ ਨਹੀਂ ਲੱਗੀ ਵੀ। ਨਾਲੇ ਫਿਰ ਕੀ ਹੋਇਆ ਮੈਂ ਘੱਟ ਪੜ੍ਹੀ ਲਿਖੀ ਆ ਤੇ ਮੇਰੇ ਨਨਾਣ ਤੇ ਪੜ੍ਹੀ ਲਿਖੀ ਹੈਗੀ ਆ ਨਾ, ਆਪੇ ਮੈਂ ਤੋਂ ਸਿੱਖ ਲੂੰਗੀ।
ਚੱਲ ਨੀ ਆਈ ਵੱਡੀ, ਗੱਡਿਆਂ ਦੀ ਵੀ ਕਦੀ ਸਰਵਿਸ ਹੁੰਦੀ ਆ?
ਗੱਡਾ ਕਿਹਨੂੰ ਕਿਹਾ ਹੀ ਨਹੀਂ, ਮਾਰ ਕੇ ਕੰਧ ਢਿੱਡ ਚੋਂ ਆਰ ਪਾਰ ਕਰ ਦੂੰ,
ਨੀ ਮੈਂ ਕਿਹੜੀਆਂ ਹੱਥ 'ਚ ਬੈਂਗਲਸ ਪਾਈਆਂ ਵਾ, ਆ ਜਾ ਤੂੰ।
ਹੋਰ ਕੀ ਭਾਬੀ, ਚੂੜੀਆਂ ਹੀ ਪਾਈਆਂ ਈ, ਹੋਰ ਕੀ ਪਾਇਆ ਈ?
ਨੀ ਮੈਂ ਤੇ ਡਲਾਕ ਮਾਰਿਆ ਸੀ।
ਨਾ ਡਲਾ ਕੀ ਹੁੰਦਾ ਹੁਣ?
ਓਹੋ ਭਾਬੀ, ਡਾਇਲਾਗ ਨਹੀਂ, ਡਾਇਲੋਗ ਕਹਿਣਾ ਸੀ ਉਹਨੇ।
ਨੀ ਆਹੋ ਆਹੋ ਉਹੀ।
ਵੱਡੀ ਅੰਗਰੇਜ਼ਣ ਬਣੀ ਫਿਰਦੀ ਆ, ਮੈਨੂੰ ਤਾਂ ਲੱਗਦਾ ਪੈਸੇ ਦੇ ਕੇ ਡਿਗਰੀ ਲਈ ਇਹਨੇ। ਆਉਂਦਾ ਜਾਂਦਾ ਕੱਖ ਨਹੀਂ, ਪੜ੍ਹੀ ਲਿਖੀ ਸਮਝਦੀ ਆਪਣੇ ਆਪ ਨੂੰ।
ਹੋਰ ਕੀ।
ਤੂੰ ਅੰਗਰੇਜ਼ੀ 'ਚ ਕਿੱਥੇ ਹੱਥ ਪਾਉਣ ਡਈ ਆ? ਤੂੰ ਪੰਜਾਬੀ 'ਚ ਹੀ ਆ ਮੇਰੇ ਨਾਲ ਸਿੱਧੀ ਹੋ ਕੇ।
ਇਹ ਰਾਜ ਤੂੰ ਹੀ ਚੁੱਪ ਕਰ ਜਾ।
ਨੀ ਆ ਜਾ ਆ ਜਾ, ਤੂੰ ਪੰਜਾਬੀ 'ਚ ਹੀ ਆ ਜਾ, ਤੇਰੇ ਵਰਗੀਆਂ 20 ਸਿੱਧੀਆਂ ਕੀਤੀਆਂ ਪੇਕੇ ਆਪਣੇ ਮੈਂ।
ਨੀ ਚੱਲ ਬੱਸ ਕਰ, ਚੱਲ ਚੱਲੀਏ ਘਰ ਨੂੰ, ਕੀ ਅੱਡਾ ਲਾਇਆ ਤੂੰ?
ਇਹੋ ਮੰਮੀ ਬੋਲੀ ਜਾਣ ਡਈ ਆ।
ਚੱਲ ਨੀ ਚੱਲ, ਬਥੇਰੀਆਂ ਭੜਕਾਈਆਂ ਤੇਰੇ ਵਰਗੀਆਂ ਮੂੰਹ ਦੜੇ ਮੂੰਹ।
ਚੱਲ ਬਹਿ ਜਾ, ਬਹਿ ਜਾ, ਚੁੱਪ ਕਰਕੇ ਬਹਿ ਜਾ ਥੱਲੇ।
ਮੰਮੀ ਆ ਜਾਓ, ਕਿੱਥੇ ਇਹਨਾਂ ਦੇ ਮੂੰਹ ਲੱਗ ਗਈ ਅਨਪੜਾਂ ਤੇ, ਆਓ ਚੱਲੀਏ।
ਜਾ ਨੀ ਜਾ, ਜਾ ਕੇ ਜਿਹੜਾ ਲਿਆਂਦਾ ਨਾ ਆਪਣਾ ਵਾਕਮ ਕਲੀਨਰ, ਉਹਨੂੰ ਚਲਾਓ ਜਾ ਕੇ। ਹੋ ਸਕੇ ਦਿਮਾਗ 'ਚ ਵੀ ਚਲਾ ਲਿਓ, ਉਹਦੀ ਵੀ ਗੰਦਗੀ ਸਾਫ਼ ਹੋ ਜਾਊਗੀ।
ਨੀ ਟਲ ਜਾ ਟਲ ਜਾ, ਮੇਰੇ ਕੋ ਹੱਥ ਨਾ ਹੌਲਾ ਕਰਾ ਲਈ ਤੂੰ।
ਆ ਜਾ, ਹੱਥ ਲਾ, ਇੱਧਰ ਆ, ਇੱਧਰ ਆ, ਹੱਥ ਲਾ ਕੇ ਵਿਖਾ।
ਭਾਬੀ ਰਹਿਣ ਦੇ ਇਹਨੂੰ।
ਮੰਮੀ ਛੱਡਿਓ ਮੈਨੂੰ ਜਰਾ,
ਆ ਇੱਧਰ।
ਦੇ ਭਾਬੀ ਇਹਨੂੰ ਜਾਣ
ਕਿਉਂ ਛੱਡ ਦੇ?
ਇੱਧਰ ਆ, ਤੇਰੇ ਮੈਂ
ਦੇ ਇਹਨੂੰ।
ਛੱਡ ਛੱਡ ਅਮਰ, ਤੂੰ ਛੱਡ ਦੇ ਮੈਨੂੰ।
ਜੁੰਡੇ ਛੱਡ ਇਹਨੂੰ ਮੈਂ ਛੱਡ ਦੋ ਮੰਮੀ ਤੁਸੀਂ ਮੈਨੂੰ। ਇੱਧਰ ਆ,
ਮੇਰੀ ਗੱਲ
ਇੱਧਰ ਛੱਡ
ਇੱਧਰ ਆ।
ਸੁਣ, ਉਹਨੂੰ ਕੁਛ ਹੋ ਗਿਆ ਨਾ ਤੇ ਤੇਰੇ ਨਾਲ ਲੱਗ ਜਾਣੀ ਆ।
ਡੈਣ ਅੰਤਰੀ ਕਿਤੇ, ਅਨਪੜ੍ਹ ਅਨਪੜ੍ਹ ਗਵਾਰ ਕਿੱਥੋਂ ਆ ਗਈ ਕਿੱਥੇ।
ਇੱਧਰ ਆ, ਤੈਨੂੰ ਕਿੱਦਾਂ ਸੁੱਟਾਂ? ਤੂੰ ਵੱਡੀ ਪੜ੍ਹੀ ਲਿਖੀ, ਬੋਲਣਾ ਆਉਂਦਾ ਨਹੀਂ ਕੱਖ, ਗਲਤ ਮਲਤੀ ਬੋਲੀ ਜਾਂਦੀ, ਆਪਣੇ ਆਪ ਨੂੰ ਪੜ੍ਹੀ ਲਿਖੀ ਸਮਝਦੀ ਏ।
ਉਹ ਚੱਲ ਭਾਬੀ ਅੰਦਰ।
ਤੂੰ ਮੈਨੂੰ ਕਿਉਂ ਫੜਿਆ? ਨੂੰ ਦੱਸ ਲੈਣ ਦੇਣਾ ਸੀ ਪਤਾ।
ਉਹ ਬਹਿ ਜਾ, ਮੈਂ ਬੂਹਾ ਮਾਰ ਕੇ ਆਵਾਂ। ਆ ਲੈ ਭਾਬੀ, ਲੜਦੀ ਆਣ ਕੇ ਇੱਥੇ ਹੀ ਛੱਡ ਗਈ ਹੂੰ। ਚੱਲ ਕੋਈ ਨਹੀਂ, ਮੈਂ ਲਾ ਲਿਆ ਕਰੂੰ।
ਚੱਲ ਸੁੱਟ ਪਰਾਂ ਡੈਣ ਦੀਆਂ ਐਨਕਾਂ, ਤੈਨੂੰ ਮੈਂ ਲੈ ਦੂੰ ਨਵੀਆਂ ਬਥੇਰੀਆਂ। ਸੁੱਟ ਇਹਨੂੰ।
ਨੀ ਮੇਰੀ ਨੂੰਹ ਦੀਆਂ ਐਨਕਾਂ ਰਹਿ ਗਈਆਂ ਇੱਥੇ।
ਉਹ ਡਿੱਗੀ ਹੋਣੀਆਂ ਨੇ ਤੁਹਾਡੀ ਨੂੰਹ ਦੀਆਂ ਡੈਣ ਦੀਆਂ ਐਨਕਾਂ, 150 ਦੀਆਂ ਐਨਕਾਂ ਲਈ ਫਿਰਦੀ ਆ।
ਭਾਵੇਂ 100 ਦੀ ਹੋਵੇ ਚੀਜ਼, ਚੀਜ਼ ਤੇ ਚੀਜ਼ ਹੀ ਆ ਨਾ।
ਲੈ ਜਾਓ ਲੈ ਜਾਓ, ਲਾਓ ਜਾ ਕੇ, ਨੌ ਸੱਸ ਲਾਇਆ ਕਰੋ 150 ਵਾਲੀਆਂ।
ਲੈ, ਕਿੱਥੇ ਚਲ ਗਈ ਮਾਸੀ? ਆ ਲੈ ਖੰਡ।
ਆ ਗਏ ਜੇ ਤੁਸੀਂ? ਇੰਨਾ ਟਾਈਮ ਲਾ ਕੇ ਆ ਗਏ, ਉੱਥੇ ਹੀ ਬਹਿ ਗਏ ਜਾ ਕੇ। ਚਲ ਗਈ ਆਪਣੇ ਘਰ, ਮੈਨੂੰ ਅਨਪੜ੍ਹ ਦੱਸਦੀਆਂ ਸੀ, ਚੰਗੀਆਂ ਭਜਾਈਆਂ ਮੈਂ।
ਓਏ, ਉਹ ਮੇਰਾ ਤਾਂ ਯਾਰ ਦੋਸਤ ਮਿਲ ਗਿਆ ਸੀ ਉੱਥੇ, ਉਹਦੇ ਨਾਲ ਗੱਲਾਂ ਕਰਦਿਆਂ ਟਾਈਮ ਲੱਗ ਗਿਆ। ਤੂੰ ਵਾਵਾ ਵਾਲ ਵੂਲ ਜੇ ਖਿਲਾਰੇ, ਕਿਤੇ ਲੜਦੇ ਨਹੀਂ ਪਈਆਂ ਦੋਵੇਂ ਜਾਣੀਆਂ ਉਹਦੇ ਨਾਲ? ਜੁੰਡੋ ਜਾਣੀਆਂ ਹੋਈਆਂ ਲੱਗਦੀਆਂ ਮੈਨੂੰ ਤੁਸੀਂ।
ਤੇ ਹੋਰ ਕੀ ਕਰਦੀ, ਸ਼ੁਕਰ ਕਰੋ ਬਚ ਗਈਆਂ ਅੱਜ। ਤੇ ਨਾਲੇ ਮੇਰੀ ਗੱਲ ਸੁਣ ਲਓ ਧਿਆਨ ਨਾਲ, ਜੇ ਕਿਤੇ ਹੁਣ ਉਹਦੇ ਮੇਰੇ ਨਾਲ ਪੰਗਾ ਪਿਆ ਨਾ ਕੋਈ, ਤੁਸੀਂ ਵਿੱਚ ਨਹੀਂ ਜੇ ਬੋਲਣਾ, ਮੈਂ ਆਪੇ ਉਹਨਾਂ ਨੂੰ ਸੈੱਟ ਕਰਨਾ ਆਪਣੇ ਤਰੀਕੇ ਨਾਲ, ਠੀਕ ਹੈ ਨਾ?
ਉਹ ਚੰਗਾ ਜਾ, ਮੈਨੂੰ ਤਾਂ ਚਾਹ ਬਣਾ ਕੇ ਪਿਆ।
ਦੇਨੀ ਤੁਹਾਨੂੰ ਢਾਬੇ ਵਾਲੀ ਚਾਹ।
ਲਿਆ ਵੀਰੇ, ਮੈਂ ਬਣਾ ਦਿੰਨੀ ਤੈਨੂੰ ਅੱਜ ਚਾਹ। ਅੱਜ ਭਾਬੀ ਵੈਸੇ ਹੀ ਬੜੀ ਥੱਕ ਗਈ ਹੋਣੀ ਆ, ਅੱਜ ਬੜਾ ਦਲੇਰੀ ਦਾ ਕੰਮ ਕੀਤਾ ਹੀ ਇਹਨੇ।
ਜਾ।
ਭਾਬੀ ਤੂੰ ਰੈਸਟ ਕਰ।
ਦਲੇਰੀ ਚੰਗੀ ਇਹਨੇ ਜੰਮ ਦਿੱਤੀ।
ਮੈਂ ਲੱਗੀ ਆਰਾਮ ਕਰਨ।
ਪਤਾ ਨਹੀਂ ਇਹਨਾਂ ਦਾ ਸਾਡੇ ਨਾਲ ਕੀ ਵੈਰ ਆ, ਇਹਨਾਂ ਨੇ ਕੀ ਲੈਣਾ ਸਾਡੇ ਕੋਲੋਂ।
ਹੁਣ ਕਿਹਦੇ ਨਾਲ ਪੰਗਾ ਲੈ ਕੇ ਆਈ?
ਆ ਵੇਖੀ ਜੇ ਗੁਆਂਢੀਆਂ ਦੀ ਕਰਤੂਤ।
ਕੀ ਹੋਇਆ?
ਹੋਣਾ ਕੀ ਆ, ਜਿੰਨਾ ਕੂੜਾ ਵਾ ਨਾ ਸਾਰਾ ਸਾਡੇ ਬੂਹੇ ਦੇ ਨਾਲ ਲਾਇਆ ਵਾ।
ਪਤਾ ਨਹੀਂ ਇਹ ਕਿਉਂ ਨਹੀਂ ਹਟਦੀਆਂ ਛੇੜਖਾਨੀਆਂ ਕਰਨੋਂ।
ਤੈਨੂੰ ਕਿੱਦਾਂ ਪਤਾ ਵੀ ਉਹਨਾਂ ਨੇ ਲਾਇਆ ਕੂੜਾ? ਕਿੱਦਾਂ ਪਤਾ?
ਹੋਰ ਕਿਹਨੇ ਲਾਉਣਾ ਵਾ? ਉਹਨਾਂ ਦਾ ਹੀ ਤੇ ਘਰ ਆ ਸਾਡੇ ਲਾਗੇ, ਜੋ ਹੂੰਝ ਹਾਂਜ ਕੇ ਤੇ ਬੂਹੇ ਅੱਗੇ ਲਾ ਗਈਆਂ ਹੋਣੀਆਂ ਵਾ, ਟਲਦੀਆਂ ਤੇ ਹੈ ਨਹੀਂ ਇਹ।
ਮੈਂ ਉਹਨੂੰ ਡੈਣ ਨੂੰ ਚੰਗੀ ਤਰ੍ਹਾਂ ਜਾਣਦੀ ਆ। ਸਵੇਰੇ ਮੇਰੇ ਹੱਥੋਂ ਭੱਜ ਗਈ, ਮੈਂ ਛਿੱਲ ਦੇਣਾ ਸੀ ਇਹਨੂੰ, ਨਾ ਭੱਜਦੀ ਉਹਦੀ ਸੱਸ ਲੈ ਕੇ ਜਾਂਦੀ ਤੇ।
ਤੇ ਹੋਰ ਕੀ।
ਜਿੰਨਾ ਕੂੜਾ ਨਾ ਸਾਰਾ ਸਿਰ 'ਚ ਪਾ ਕੇ ਆਉਣਾ ਉਹਦੇ, ਜਾਂ ਮੈਂ ਉਹਦੇ ਵਿਹੜੇ 'ਚ ਖਿਲਾਰ ਕੇ ਆਉਣਾ।
ਚੱਲ ਭਾਬੀ, ਮੈਂ ਵੀ ਚੱਲਦੀ ਤੇਰੇ ਨਾਲ।
ਮੈਂ ਤੇ ਅੱਜ ਉਹਦੀ ਅੰਗਰੇਜ਼ੀ ਕਿੱਦਾਂ ਕੱਢ ਕੇ ਆਉਂਦੀ ਵੇਖੀ ਹਾਂ, ਕਿੱਦਾਂ ਉਹਨੂੰ ਸੂਤਰ ਕਰ।
ਨਹੀਂ ਬਹਿ ਜਾਓ ਤੁਸੀਂ, ਕਿੱਧਰ ਤੁਰ ਪਈਆਂ ਜੇ ਮੂੰਹ ਚੁੱਕ ਕੇ? ਐਵੇਂ ਲੜਨ ਨੂੰ ਕਿੱਡੀਆਂ ਤੇਜ਼ ਰਹਿੰਦੀਆਂ ਏ।
ਤੁਹਾਨੂੰ ਬੜਾ ਪਤਾ ਵਾ, ਤੁਹਾਨੂੰ ਜਨਾਨੀਆਂ ਦੀਆਂ ਗੱਲਾਂ ਦਾ ਕੋਈ ਪਤਾ ਨਹੀਂ। ਬਹਿ ਜਾਓ ਤੁਸੀਂ ਚੁੱਪ ਕਰਕੇ। ਚੱਲ ਅਮਨ
ਤੈਨੂੰ ਕੀ ਪਤਾ ਸਵੇਰੇ ਕੀ ਕੁਛ ਨਹੀਂ ਹੋਇਆ ਇੱਥੇ।
ਤੁਹਾਨੂੰ ਸੁਣ ਨਹੀਂ ਰਿਹਾ ਮੈਂ ਤੁਹਾਨੂੰ ਕੀ ਕਹਿਣਾ?
ਚੱਲ ਚੱਲ
ਆ ਜਾ, ਆ ਜਾ ਅਮਨ ਆ ਜਾ। ਚੱਲ ਲੋਕ ਲਾ ਦੇ, ਚੱਲ
ਓਹੋ।
ਭਾਬੀ, ਤੂੰ ਚੱਲ, ਮੈਂ ਨਾ ਆਹ ਖੋਲ ਕੇ ਤੇ ਬਾਹਰ ਦਾ ਮਾਰਾਂ, ਇਹਨੇ ਮਗਰੇ ਭੱਜ ਜਾਣਾ ਆਪਣੇ।
ਚੱਲ ਆ ਜਾ, ਆ ਜਾ।
ਚੱਲ ਚੱਲ ਤੂੰ।
ਅੱਜ ਤੇ ਇਹਨਾਂ ਨੂੰ ਮੈਂ ਸੂਤਰ ਕਰਕੇ ਰਹਿਣਾ। ਚੱਲ ਆ ਜਾ, ਅੱਜ ਨਹੀਂ ਇਹਨੂੰ ਮੈਂ ਅਮਨ ਛੱਡਣਾ।
ਨਹੀਂ ਭਾਬੀ, ਇਹ ਹਟਦੇ ਨਹੀਂ ਛੇੜਖਾਨੀਆਂ ਕਰਨੋਂ।
ਅੱਜ ਸਾਰੀ ਅੰਗਰੇਜ਼ੀ ਇਹਦੀ ਮੈਂ ਕੱਢ ਦੇਣੀ, ਅੰਗਰੇਜ਼ਣੀ ਬਣੀ ਫਿਰਦੀ।
ਉਹਨੂੰ ਆਵਾਜ਼ ਮੈਂ ਤਾਂ ਬੰਦ ਗਈ ਉਹ।
ਬਾਹਰ ਨਿਕਲਦੀ ਵੱਡੀਆਂ ਮਲਵੈਣੇ, ਮਿਸ ਮਲਵੈਣ ਬਣੀ ਫਿਰਦੀ ਜਿਹੜੀ।
ਇੱਥੇ ਕੋ ਕੁੱਤੇ ਵਾਂਗੂ ਭੌਂਕੀ ਜਾਨੀ ਆ, ਇੱਥੇ ਆਣ ਕੇ ਮੇਰੇ ਨਾਲ ਗੱਲ ਕਰ। ਉਦੋਂ ਤੇ ਤੂੰ ਬਚ ਗਈ ਹੈ ਨਾ, ਅੱਜ ਨਹੀਂ ਬਚਦੀ।
ਨਹੀਂ ਇੱਥੇ ਅੰਦਰ ਇੱਕ ਦੂਰੇ ਵਾਂਗੂ ਚਾਉ ਚਾਉ ਕਰੀ ਜਾਂਦੀ, ਬਾਹਰ ਨਿਕਲ। ਹਾਂ, ਡਰਦੀ ਆ ਨਾ ਮੇਰੇ ਤੋਂ।
ਹੁਣ ਨੀ ਨਿਕਲਣਾ ਇਹਨੇ।
ਪਹਿਲਾਂ ਇਹੋ ਜਿਹੀਆਂ ਹਰਕਤਾਂ ਨਾ ਕਰਿਆ ਕਰੋ ਜਿਹੜਾ ਸਾਨੂੰ ਭੌਂਕਣਾ ਪਵੇ।
ਇਹ ਵੱਡੀ ਅੰਗਰੇਜ਼ਨ ਬਣੀ ਫਿਰਦੀ ਹੈ।
ਬੜੀ ਹੁਣ ਰੋਡ 'ਚ।
ਨੀ ਡਰਦੀ ਤੇ ਮੈਂ ਕਿਸੇ ਦੇ ਬੁੜੇ ਕੋ ਨਹੀਂ ਆ। ਨੀ ਹੁਣ ਕੀ ਹੋ ਗਿਆ? ਹੁਣ ਕਾਹਦਾ ਤੁਸੀਂ ਦੋਵਾਂ ਜਾਣੀਆਂ ਨੇ ਰੋਲਾ ਪਾਇਆ ਵਾ?
ਨੀ ਤੈਨੂੰ ਭਲਾ ਪਤਾ ਕਿਸ ਗੱਲ ਦਾ? ਐਡੀ ਮੀਸਣੀ ਨਾ ਬਣ। ਦੋਵੇਂ ਨੌ ਸੱਸ ਨਾ ਛੇੜਾ ਛੇੜਨੋਂ ਨਹੀਂ ਹਟਦੀਆਂ ਸਾਡੇ ਨਾਲ।
ਨਹੀਂ ਅਸੀਂ ਕੀ ਕਰ ਦਿੱਤਾ ਹੁਣ ਰਾਜ?
ਨਹੀਂ ਮਾਸੀ, ਉਦਾਂ ਤਾਂ ਬੜਾ ਕਹਿੰਦੀ ਮੇਰੀ ਨੂੰਹ ਦਾ ਬੜਾ ਦਿਮਾਗ ਆ, ਬੜੀ ਪੜ੍ਹੀ ਲਿਖੀ ਆ, ਇੰਨੀ ਨੀ ਇਹਨੂੰ ਅਕਲ ਸਿਖਾਈ ਕਿਸੇ ਦੇ ਬੂਹੇ ਨਾਲ ਕੂੜਾ ਨਹੀਂ ਲਾਈਦਾ।
ਕੂੜਾ ਤੇ ਲਾਇਆ ਲਾਇਆ, ਨਾਲ ਨਾਲ ਹੀ ਇੱਟ ਵੀ ਫਸਾ ਆਈ, ਗੋੜੇ ਗੋੜੇ ਉੱਥੇ ਪਾਣੀ ਖਲੋਤਾ ਵਾ।
ਨੀ ਕਿਹੜੀ ਇੱਟ, ਕਿਹੜਾ ਕੂੜਾ? ਸਾਰੀ ਦਿਹਾੜੀ ਤੇ ਮੇਰਾ ਟਾਈਮ ਨਹੀਂ ਲੱਗਦਾ, ਘਰ ਦੇ ਕੰਮਾਂ ਤੋਂ ਨਹੀਂ ਟਾਈਮ ਲੱਗਦਾ, ਹੈੱਡ ਖੁਰਕਣ ਨੂੰ ਤੇ ਮੇਰਾ ਟਾਈਮ ਨਹੀਂ ਹੁੰਦਾ।
ਲਾਲ ਰੰਗ ਦੀ ਹੁੰਦੀ ਐ ਇੱਟ, ਇੱਟ ਦਾ ਨਹੀਂ ਪਤਾ ਤੈਨੂੰ? ਲਿਆ ਕੇ ਮਾਰਾਂ ਤੇਰੇ ਸਿਰ 'ਚ, ਤੈਨੂੰ ਪਤਾ ਲੱਗ ਜੇ।
ਨੀ ਮੈਂ ਕੋਈ ਇੱਟ ਨਹੀਂ ਫਸਾਈ।
ਤੇਰੀਆਂ ਕਰਤੂਤਾਂ ਹੀ ਆ ਸਾਰੀਆਂ, ਮੈਂ ਜਾਣਦੀ ਤੈਨੂੰ ਚੰਗੀ ਤਰ੍ਹਾਂ।
ਭਾਬੀ, ਮੈਨੂੰ ਤੇ ਲੱਗਦਾ ਉਹ ਜਿਹੜੀ ਮੋਟੋ ਜੀ ਖਲੋਤੀ ਨਾ, ਸਾਰਾ ਕਸੂਰ ਹੀ ਉਹਦਾ ਆ, ਉਹਨੇ ਲਾਇਆ ਹੋਣਾ ਕੂੜਾ।
ਨਹੀਂ ਕਿਹਨੂੰ ਮੋਟੋ ਕਹਿੰਦੇ ਆ? ਤੇਰੇ ਪਿਓ ਦਾ ਖਾਨੀ ਆ ਮੈਂ ਮੋਟੋ ਆ?
ਮੇਰੀ ਸੁਣ ਲਓ ਗੱਲ, ਮੇਰੇ ਪਿਓ ਨੂੰ ਨਹੀਂ ਕੁਛ ਕਹਿਣਾ, ਨਹੀਂ ਤਾਂ ਮੈਂ ਤੁਹਾਡਾ ਸਾਰਾ ਖਾਨਦਾਨ ਫਰੋਲ ਦੂੰਗੀ।
ਤੁਸੀਂ ਕੁੜੀ ਨੂੰ ਕੀ ਘੇਰ ਕੇ ਖਲੋਤੀਆਂ ਜੇ? ਮੇਰੇ ਨਾਲ ਗੱਲ ਕਰੋ ਸਿੱਧੀਆਂ ਹੋ ਕੇ।
ਮਾਸੀ ਤੇਰੇ ਨਾਲ ਕੀ ਗੱਲ ਕਰਾਂ ਮੈਂ, ਦੱਸ ਮੈਨੂੰ। ਮਿੰਟ ਦਾ ਤੇਰਾ ਪਤਾ ਨਹੀਂ ਕਦੋਂ ਤੂੰ ਬੁੜਕ ਜਾਣਾ ਵਾ, ਕਬਰਾਂ 'ਚ ਤੇਰੇ ਪੈਰ ਆ।
ਨੀ ਚੱਲ ਨੀ ਚੱਲ, ਮੂੰਹ ਸੰਭਾਲ, ਅਜੇ ਤੇ ਮੈਂ ਜਵਾਨ ਆ, ਤੂੰ ਮੈਨੂੰ ਹੁਣੇ ਕਬਰਾਂ 'ਚ ਭੇਜਣ ਡਈ ਆ।
ਜਵਾਨ ਆ, ਬੁੱਢੀ ਘੋੜੀ ਲਾਲ ਲਗਾਮ। ਗਾੜੇ ਗਾੜੇ ਸੂਟ ਪਾਉਣ ਨਾਲ ਨਾ ਕੋਈ ਜਵਾਨ ਨਹੀਂ ਹੋ ਜਾਂਦਾ। ਉੱਥੇ ਨਾ ਭੋਗਾਂ ਤੇ ਜਾਊਗੀ ਨਾ, ਇੱਥੇ ਬੜੀ ਹੇਮਾ ਮਾਲਨੀ ਬਣ ਕੇ ਘੁੰਮਦੀ ਫਿਰਦੀ ਰਹਿੰਦੀ ਆ।
ਭਾਬੀ, ਹੇਮਾ ਮਾਲਨੀ ਤੇ ਹੇਮਾ ਮਾਲਨੀ, ਪਿੱਛੋਂ ਸੰਨੀ ਦਿਓਲ ਵੀ ਤੁਰਿਆ ਆਉਂਦਾ ਹੀ ਇਹਨਾਂ ਦਾ।
ਇਹਦੀ ਘਾਟ ਰਹਿ ਗਈ ਸੀ।
ਰੌਲੀ ਪਾਈ ਆ, ਸੌਣ ਵੀ ਨਹੀਂ ਦਿੰਦੀ ਆ ਮੈਨੂੰ।
ਵੇ ਚੱਲ ਵੇ ਚੱਲ, ਤੂੰ ਜਾ ਕੇ ਅੰਦਰ ਬਹਿ, ਤੈਨੂੰ ਕਿਹਨੇ ਕਿਹਾ ਸੀ ਬਾਹਰ ਨਿਕਲਣ ਲਈ?
ਚੱਲ ਵੇ ਜਾ ਕੇ ਅਮਰ ਰੰਨਾ ਤਾਂ ਨਾ ਆਇਆ, ਜਾ ਕੇ ਤੇ ਬਹਿ ਆਰਾਮ ਨਾਲ, ਆਪੇ ਗੱਲ ਕਰ ਲੈਣੀ ਅਸੀਂ।
ਵੇਖ ਲਾ, ਵੇਖ ਲਾ,
ਕਰ ਲੋ।
ਵੇਖ ਲਾ ਨੀ ਇਹਨਾਂ ਨੂੰ ਅਕਲ ਦੋਵੇਂ ਨੌ ਸੱਸ ਨੂੰ। ਓਦਾਂ ਪੜ੍ਹੀ ਲਿਖੀ ਬਣਦੀ ਆ ਤੇ ਬੰਦਿਆਂ ਨਾਲ ਗੱਲ ਕਰਨ ਦੀ ਅਕਲ ਨਹੀਂ ਹੈਗੀ ਇਹਨੂੰ।
ਨੀ ਮੇਰਾ ਦਿਓਰ, ਮੈਂ ਜੋ ਮਰਜ਼ੀ ਬੋਲਾਂ, ਤੈਨੂੰ ਕੀ ਹੁੰਦਾ? ਸਾਡੇ ਘਰ 'ਚ ਇਦਾਂ ਹੀ ਬੋਲਦੇ ਆ।
ਨੀ ਮੈਨੂੰ ਸਾਰਾ ਪਤਾ, ਤੇਰੀ ਭੁੱਲ ਨਹੀਂ ਆ ਕੀ ਕੀ ਤੁਹਾਡੇ ਘਰ 'ਚ ਹੁੰਦਾ ਵਾ। ਸੱਸ ਆਪਣੀ ਨੂੰ ਤੂੰ ਟਿਕਣ ਨਹੀਂ ਦਿੰਦੀ। ਨੀ ਉਹ ਕੀ ਲੈ ਕੇ ਆਈ ਵਾਕ ਮਲੀਨਰ ਜਿਹਾ, ਉਹਨੂੰ ਲਾਈ ਛੱਡਦੀ ਰਹਿੰਦੀ ਸਾਰੀ ਦਿਹਾੜੀ ਝਾੜੂ ਪੋਚੇ ਕਰਨ ਤੇ। ਤੇ ਮੇਰੀ ਸੱਸ ਹੁੰਦੀ ਨਾ, ਮੰਜੇ ਤੋਂ ਪੈਰ ਨਹੀਂ ਲਾਹੁਣ ਦੇਣਾ ਥੱਲੇ। ਵੱਡੀ ਗੱਲਾਂ ਕਰਦੀ ਆ।
ਚੁੱਪ ਕਰਕੇ ਬਹਿ ਜਾਣੀ, ਵੱਡੀਆਂ ਗੱਲਾਂ ਕਰਨ ਡਈ ਆ। ਸਾਡਾ ਨੂੰਹ ਸੱਸ ਦਾ ਪਤਾ ਕਿੰਨਾ ਪਿਆਰ ਆ, ਅਸੀਂ ਰਲ ਮਿਲ ਕੇ ਕੰਮ ਕਰਦੀਆਂ ਵਾ।
ਉਹ ਰਹਿਣ ਦੇ ਮਾਸੀ, ਰਹਿਣ ਦੇ, ਰਹਿਣ ਦੇ ਮਾਸੀ, ਰਹਿਣ ਦੇ। ਪਤਾ ਤੁਹਾਡੀਆਂ ਦੋਵਾਂ ਨੂੰਹ ਸੱਸ ਦਾ ਕਿੰਨਾ ਕੁ ਪਿਆਰ ਆ।
ਸਾਰੇ ਜਹਾਨ ਦੀਆਂ ਚੁਗਲੀਆਂ ਤੇਰੀ ਸੱਸ ਜਾ ਕੇ ਉੱਥੇ ਕਰਦੀ ਆ ਤੇ ਤੁਸੀਂ ਨੌਂ ਦੀਆਂ ਸਾਰੀਆਂ ਚੁਗਲੀਆਂ ਕਰਕੇ ਆਉਂਦੇ ਜੇ। ਸਾਨੂੰ ਭੁੱਲ ਨਹੀਂ ਤੁਹਾਡੀ ਲੱਗੀਆਂ।
ਨੂੰਹ ਸੱਸ ਦੀਆਂ ਕਰ ਆਉਂਦੀ।
ਨੀ ਤੂੰ ਮੇਰੀਆਂ ਚੁਗਲੀਆਂ ਕਰਕੇ ਆਉਂਦੀ ਆ ਨਾ ਘਰ।
ਤੇ ਮੰਮੀ, ਮੇਰਾ ਤੇ ਤੁਸੀਂ ਸੁਣ ਲਿਆ ਤੇ ਤੁਹਾਡਾ ਨਾਂ ਵੀ ਤੇ ਉਹਨਾਂ ਨੇ ਲਿਆ ਹੀ ਆ, ਉਹ ਨਹੀਂ ਤੁਸੀਂ ਸੁਣਿਆ।
ਨੀ ਮੈਂ ਕੀ ਕਰਾਂ, ਮੈਂ ਤੇ ਤੇਰੇ ਤੋਂ ਤੰਗ ਆਈ ਪਈ ਆ, ਤੇ ਮੈਂ ਢਿੱਡ ਕਿਹਦੇ ਨਾਲ ਫੋਲਾਂ ਆਪਣਾ ਜਾ ਕੇ? ਤੇਰੇ ਟੁੱਟੀ ਫੁੱਟੀ ਅੰਗਰੇਜ਼ੀ ਨੇ ਨਾ ਮੇਰਾ ਖੂਨ ਪੀਤਾ ਪਿਆ ਵਾ। ਮੰਗੀ ਦਾ ਤੇਰੇ ਕੋ ਕੁਛ ਆ ਤੇ ਲਿਆ ਕੇ ਤੂੰ ਪਤਾ ਨਹੀਂ ਕਿਹੜੇ ਪਕਵਾਨ ਅੱਗੇ ਰੱਖ ਦਿੰਨੀ ਆ, ਨਾ ਉਹਨਾਂ ਦੇ ਵਿੱਚ ਲੂਣ, ਨਾ ਉਹਨਾਂ ਦੇ ਵਿੱਚ ਮਿਰਚ। ਤੂੰ ਤਾਂ ਸਾਰੇ ਸਾਡੇ ਟੱਬਰ ਦਾ ਜੀਣਾ ਹਰਾਮ ਕੀਤਾ ਪਿਆ ਵਾ।
ਅੱਛਾ, ਮੈਂ ਜੀਣਾ ਹਰਾਮ ਕੀਤਾ ਤੇ ਤੁਸੀਂ ਇਹਨਾਂ ਦਾ ਜੀਣਾ ਹਰਾਮ ਕੀਤਾ ਵਾ। ਉਦਣ ਕਿੰਨੇ ਕਿਹਾ ਸੀ ਨਾਲੀ ਵਿੱਚ ਇੱਟ ਰੱਖ ਕੇ ਆ? ਤੁਸੀਂ ਕਿਹਾ ਸੀ, ਫੇਰ ਹੀ ਮੈਂ ਰੱਖ ਕੇ ਆਈ ਹਾਂ।
ਨੀ ਤੂੰ ਕਿਹੜੀ ਘੱਟ ਆ? ਤੂੰ ਉਦੋਂ ਮੈਨੂੰ ਕਿਹਾ ਸੀ ਤੂੰ ਜਾ ਕੇ ਨਾ ਉਹਨਾਂ ਦੇ ਘਰ ਬਹਿ ਜਾਓ ਤੇ ਮੈਂ ਨਾ ਲੈਕਨ ਮਕਨੀਲਰ ਜਿਹਾ ਲੈ ਕੇ ਆਉਂਗੀ, ਮੈਂ ਕਹੂੰਗੀ ਉਹਨਾਂ ਦੇ ਘਰ ਜਾ ਕੇ, ਤੇ ਉਹ ਆਪੇ ਸੜਨਗੀਆਂ ਵੀ ਉਹ ਕੀ ਚੀਜ਼ ਲੈ ਆਈਆਂ। ਪਾਸੇ ਹੋ ਜਾਨੀ ਆ, ਉਧਰ ਵੀ ਜਾ ਕੇ ਗੱਲਾਂ ਕਰ ਆਉਣੀ ਆ ਤੇ ਘਰ ਮੈਨੂੰ ਵੀ ਭੜਕਾ ਲੈਣੀ ਆ।
ਵੇਖ ਲਾ ਭਾਬੀ, ਇਹਨਾਂ ਦੀਆਂ ਕਰਤੂਤਾਂ ਕੁਝ ਕਰਦੀਆਂ ਹੀ ਐ।
ਨਹੀਂ ਮੈਨੂੰ ਇਹਦੇ ਇਹਨਾਂ ਦਾ ਪਹਿਲਾਂ ਪਤਾ ਸੀ, ਲੜਨ ਮਰਨ ਦੇ ਇਹਨਾਂ ਨੂੰ ਪਾੜਨ ਦੇ ਇੱਕ ਦੂਜੇ ਦਾ ਸਿਰ। ਆਪਾਂ ਫੁੱਟ ਪਾਉਣੀ ਦੋਵਾਂ ਦੇ ਵਿੱਚ ਪਾ ਦਿੱਤੀ ਆ। ਪਰ
ਭਾਬੀ, ਹੁਣ ਇੱਟ ਨਾ ਕੱਢੀ, ਆਪੇ ਕੱਢੂ। ਵੇਖਿਆ ਬਗੀਆਂ ਵੀ ਇੱਟ ਮੈਂ ਰੱਖੀ।
ਆਪਣੇ ਮੂੰਹੋਂ ਵਗ ਗਈ ਆ ਨਾ, ਕੋਈ ਨਹੀਂ ਇਹਦੇ ਕੋਲ ਘਟਾਉਣੀ ਆ, ਬਾਅਦ ਚ ਆਉਨੇ ਆ ਨਾ, ਵੇਖੀ ਚੱਲਣ ਦੇ ਇਹਨਾਂ ਦਾ ਤਮਾਸ਼ਾ, ਲੜਨ ਮਰਨ ਦੇ ਇਹਨਾਂ। ਆ ਜਾ ਚੱਲੀਏ ਆਪਾਂ।
ਹੋਰ ਕੀ।
ਮੈਂ ਤੇ ਜਦੋਂ ਦੀ ਆਈ ਆ ਨਾ, ਉਦੋਂ ਹੀ ਤੁਹਾਡੇ ਆਈ ਚ ਲੜਕਣ ਦਈ ਆ।
ਨੀ ਆਈ ਹੁਣ ਕੀ ਹੁੰਦਾ ਵਾ?
ਤੁਹਾਡੇ ਡੇਲੇ ਹੁੰਦੇ ਆ।
ਫੀੜਾ ਮੂੰਹ ਤੇਰੀ ਟੁੱਟੀ ਫੁੱਟੀ ਅੰਗਰੇਜ਼ੀ ਦਾ। ਅੰਗਰੇਜ਼ ਤੇ ਚਲ ਗਏ ਸਾਰੇ ਤੇ ਤੈਨੂੰ ਇੱਥੇ ਛੱਡ ਗਏ। ਤੇਰੀ।